ਪੰਜਾਬ ਹੋਮਗਾਰਡਜ਼ ਦੇ ਰਿਟਾਇਰਡ ਅਤੇ ਮੌਜੂਦਾ ਮੁਲਾਜ਼ਮਾਂ ਵੱਲੋਂ ਸੂਬਾ ਸਰਕਾਰ ਤੋਂ ਆਪਣੇ ਬਣਦੇ ਹੱਕ ਬਹਾਲ ਕਰਵਾਉਣ ਲਈ ਸਿਟੀ ਪਾਰਕ ਸੰਗਰੂਰ ਵਿਖੇ ਇੱਕ ਸਾਂਝੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਮੀਟਿੰਗ ਨੂੰ ਸੰਬੋਧਨ ਕਰਦਿਆਂ ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਸਾਲ ਦੋ ਹਜ਼ਾਰ ਸਤਾਰਾਂ 'ਚ ਹੋਮਗਾਰਡ ਦੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਸੂਬੇ ਵਿੱਚ ਆਪ ਪਾਰਟੀ ਦੀ ਸਰਕਾਰ ਬਣਨ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵਾਂਗ ਹੋਮਗਾਰਡ ਦੇ ਮੁਲਾਜ਼ਮਾਂ ਨੂੰ ਵੀ ਪੈਨਸ਼ਨ ਸਕੀਮ ਦਾ ਲਾਭ ਦਿੱਤਾ ਜਾਵੇਗਾ, ਪਰੰਤੂ ਤਿੰਨ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਉਹਨਾਂ ਦੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਗੂਆਂ ਨੇ ਦੱਸਿਆ ਕਿ ਅਠਵੰਜਾ ਸਾਲ ਦੀ ਉਮਰ ਤੱਕ ਪੰਜਾਬ ਹੋਮਗਾਰਡ ਦੀ ਡਿਊਟੀ ਕਰਨ ਤੋਂ ਬਾਅਦ ਮਹਿਕਮੇ ਵੱਲੋਂ ਉਹਨਾਂ ਨੂੰ ਖਾਲੀ ਹੱਥ ਘਰ ਭੇਜ ਦਿੱਤਾ ਜਾਂਦਾ ਹੈ ਤੇ ਕਮਾਈ ਦਾ ਕੋਈ ਸਾਧਨ ਨਾ ਰਹਿਣ ਕਰਕੇ ਉਹ ਆਪਣਾ ਇਲਾਜ ਕਰਵਾਉਣ ਤੋਂ ਵੀ ਅਸਮਰਥ ਹੋ ਜਾਂਦੇ ਹਨ। ਇਸ ਮੌਕੇ ਆਗੂਆਂ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਗਈਆਂ ਤਾਂ ਉਹ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੇ।
ਤੁਹਾਡਾ ਜੀ?
ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਅੱਜ ਮੀਟਿੰਗ ਹੋਈ ਹੈ ਤੁਹਾਡੀ, ਕੀ ਫੈਸਲਾ ਹੋਇਆ? ਤੁਹਾਡੀ ਬਹੁਤ ਦੇਰ ਦੇ ਮੰਗਾਂ ਨੇ, ਕੀ ਫੈਸਲਾ ਹੋਇਆ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਸਭ ਨੂੰ ਮੇਰੇ ਵੱਲੋਂ ਜਿੰਨੇ ਵੀ ਆਪਣੇ ਰਿਟਾਇਰਮੈਂਟ ਜਾਂ ਮੌਜੂਦਾ ਜਾਂ ਔਨ ਡਿਊਟੀ ਵਾਲੇ ਨੇ ਇੱਥੇ ਹਾਜ਼ਰ ਹੋਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡਾ ਮੀਟਿੰਗ ਦਾ ਏਜੰਡਾ ਅੱਜ ਇਹ ਹੈ ਵੀ ਜਿਹੜਾ ਸਾਡਾ ਸਾਲ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਸੋਲਕੀਆ ਟੋਲ ਪਲਾਜ਼ੇ ਵਿਖੇ ਧਰਨਾ ਚੱਲ ਰਿਹਾ ਸੀ, ਅੱਜ ਤੱਕ ਉਹਦਾ ਵੀ ਕੋਈ ਵੀ ਰਿਜ਼ਲਟ ਨਹੀਂ ਨਿਕਲਿਆ। ਉਸ ਤੋਂ ਬਾਅਦ ਜਿਹੜੇ ਉੱਥੇ ਧਰਨੇ ਦੌਰਾਨ ਸਾਡੇ ਬਾਰਾਂ ਜਵਾਨ ਸ਼ਹੀਦ ਹੋ ਗਏ। ਉਸ ਉਸ ਤੋਂ ਬਾਅਦ ਲਗਾਤਾਰ ਇਹੀ ਜਾ ਰਿਹਾ ਵੀ ਆਉਣ ਵਾਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਭਾਵੇਂ ਕਾਂਗਰਸ ਸਰਕਾਰ ਹੈ, ਭਾਵੇਂ ਅਕਾਲੀ ਸਰਕਾਰ ਹੈ, ਤੇ ਇਹਨਾਂ ਨੇ ਵੀ ਸਾਡੇ ਨਾਲ ਸਦਾ ਹੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਨਯੋਗ ਅਮਨ ਅਰੋੜਾ ਸਾਹਿਬ ਨੇ ਜਿਹੜੇ ਪੰਜਾਬ ਹੋਮਗਾਰਡ ਦੇ ਜਵਾਨ ਸੀ, ਔਨ ਡਿਊਟੀ ਵਾਲੇ ਜਾਂ ਰਿਟਾਇਰਮੈਂਟ ਸੀ ਉਸ ਵਕਤ, ਉਹਨਾਂ ਨਾਲ ਇਹਨਾਂ ਨੇ ਇਹ ਵਾਅਦਾ ਕੀਤਾ ਸੀ ਵੀ ਜਦੋਂ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਇਹਨਾਂ ਨੂੰ ਸੜਕਾਂ ਤੇ, ਜਿਹੜੀ ਹੋਮਗਾਰਡ ਹੈ ਰੁਲਦੀ ਫਿਰਦੀ ਹੈ, ਤਾਂ ਅਸੀਂ ਇਹਨਾਂ ਨੂੰ ਸੜਕਾਂ ਤੇ ਰੁਲਣ ਨਹੀਂ ਦੇਵਾਂਗੇ। ਪਰ ਛੇ ਸੱਤ ਸਾਲ ਬਾਵਜੂਦ ਬੀਤ ਜਾਣ ਦੇ ਵੀ ਜਦੋਂ ਇਹਨਾਂ ਦੀ ਸਰਕਾਰ ਦੇ ਕਰੀਬ ਤਿੰਨ ਸਾਲ ਹੋ ਗਏ ਨੇ, ਪਰ ਅੱਜ ਤੱਕ ਇਹਨਾਂ ਨੇ ਜਿਹੜੀ ਆਪ ਪਾਰਟੀ ਸਰਕਾਰ ਹੈ, ਇਹਨਾਂ ਨੇ ਕਿਸੇ ਨੇ ਵੀ ਸਾਡੀ ਹੋਮਗਾਰਡ ਦੀ ਸਾਰ ਨਹੀਂ ਲਈ। ਤੇ ਸਾਡੇ ਜਿਹੜੇ ਜਵਾਨ ਰਿਟਾਇਰਮੈਂਟ ਕਈ ਸਾਲਾਂ ਤੋਂ ਹੋਏ ਨੇ, ਬਹੁਤ ਜਗ੍ਹਾ ਤੋਂ ਮੈਨੂੰ ਫੋਨ ਵੀ ਆਉਂਦੇ ਨੇ, ਪਰ ਜਿਨ੍ਹਾਂ ਕੋਲ ਅੱਜ ਮਾਹੌਲ ਇਹ ਬਣਿਆ ਹੋਇਆ, ਦਵਾਈ ਲੈਣ ਜੋਗੇ ਵੀ ਉਹਨਾਂ ਕੋਲ ਪੈਸੇ ਨਹੀਂ, ਜੋ ਨਰੇਗਾ ਵੀ ਜਾਂਦੇ ਨੇ ਤਾਂ ਲੋਕ ਵੀ ਉਹਨਾਂ ਨੂੰ ਟਿੱਚਰਾਂ ਕਰਦੇ ਨੇ ਬਈ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਇਹ ਆਪਣਾ ਇਲਾਜ ਵੀ ਨਹੀਂ ਕਰਵਾ ਸਕਦੇ। ਤੇ ਜਿੰਨੀ ਇਹਨਾਂ ਦੀ ਉਮਰ ਹੈ, ਪੈਂਹਠ ਜਾਂ ਹੁਣ ਸੱਤਰ ਸਾਲ ਦਾ ਹੋ ਗਿਆ, ਕੋਈ ਸੱਠ ਸਾਲ ਦਾ ਹੋ ਗਿਆ, ਇਸ ਤੋਂ ਬਾਅਦ ਇਹਨਾਂ ਨੂੰ ਕੰਮ ਕਰਨਾ ਵੀ ਬੜਾ ਔਖਾ ਲੱਗਦਾ ਹੈ। ਤੇ ਸਾਡੀ ਤਾਂ ਇਹੀ ਮੰਗ ਹੈ ਵੀ ਜੇਕਰ ਸੀਐਮ ਸਾਹਿਬ ਸਾਨੂੰ ਪੰਜ ਸੱਤ ਦਿਨਾਂ ਦੇ ਵਿੱਚ ਟਾਈਮ ਦਿੰਦੇ ਤਾਂ ਠੀਕ ਹੈ, ਜੇਕਰ ਇਹਨਾਂ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ ਮਿਲਣ ਦਾ ਤਾਂ ਅਸੀਂ ਸੜਕਾਂ ਵੀ ਜਾਮ ਕਰਾਂਗੇ, ਇਹਨਾਂ ਦਾ ਮੰਤਰੀਆਂ ਘਿਰਾਓ ਵੀ ਕਰਾਂਗੇ, ਜੋ ਕਿ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਜੇ ਵੀ ਸਾਨੂੰ ਹੋਮਗਾਰਡ ਜਿਹੜੀ ਹੈ ਬਣਦਾ ਪੈਨਸ਼ਨ ਜਾਂ ਮਾਣ ਭੱਤਾ ਜਿੰਨਾ ਵੀ ਹੈ ਉਹ ਸਾਨੂੰ ਛੇਤੀ ਤੋਂ ਛੇਤੀ ਲਾਗੂ ਕਰਾਇਆ ਜਾਵੇ ਤਾਂ ਜੋ ਸਾਡਾ ਨਿਰਭੈ ਗੁਜ਼ਾਰਾ ਭੱਤਾ ਹੋ ਸਕੇ।
ਭਾਈ, ਨਾਮ ਕੀ ਤੁਹਾਡਾ ਤੇ ਤੁਸੀਂ ਕਿਹੜੇ ਸ਼ਹਿਰ ਚੋਂ ਆਏ?
ਅਮਰਜੀਤ ਸਿੰਘ ਮੇਰਾ ਨਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਜ ਤੁਸੀਂ ਅੱਜ ਸੰਗਰੂਰ ਦੇ ਜੀ ਮੀਟਿੰਗ ਕੀਤੀ ਹੈ, ਕੀ ਫੈਸਲਾ ਹੋਇਆ, ਅਗਲੇ ਤੁਹਾਡਾ ਕੀ ਪ੍ਰੋਗਰਾਮ ਹੋਊਗਾ ਹੋਮਗਾਰਡ ਦਾ?
ਅਸੀਂ ਫੈਸਲਾ ਇਹ ਕੀਤਾ ਜੀ, ਸਾਡਾ ਟੋਲ ਪਲਾਜ਼ਾ ਸੋਲਖੀਆਂ ਮਿਤੀ ਸਤਾਈ ਦਸ ਦੋ ਹਜ਼ਾਰ ਅਠਾਰਾਂ ਨੂੰ ਜਿਹੜਾ ਟੋਲ ਪਲਾਜ਼ਾ ਸੋਲਖੀਆਂ ਧਰਨਾ ਲੱਗਿਆ, home guard welfare association retired register number ਇੱਕ ਸੌ ਸੈਂਤੀ, ਜਿਹਨੂੰ ਅੱਜ ਇੱਕ ਸੌ ਤਕਰੀਬਨ ਸੱਤ ਸਾਲ ਹੋ ਗਿਆ, ਬਾਰਾਂ ਜਵਾਨ ਸਾਡੇ ਉੱਥੇ ਸ਼ਹੀਦ ਵੀ ਹੋ ਗਏ, ਪਰ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਸਾਡੀ ਜਿਹੜੀ ਮੇਨ ਮੰਗ ਸੀ ਮਾਣ ਭੱਤਾ ਪੈਨਸ਼ਨ, ਉਹਦੇ ਕਰਕੇ ਅਸੀਂ ਧਰਨਾ ਲਾਇਆ ਸੀ। ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਇਸ ਕਰਕੇ ਅਸੀਂ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ, ਅਸੀਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਅਸੀਂ ਉਹਨਾਂ ਨੂੰ ਬਹੁਤ ਵੋਟਾਂ ਪਾ ਕੇ ਬਾਨਵੇਂ ਉਹਨਾਂ ਦੇ ਐਮਐਲਏ ਬਣਾਇਆ ਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਹੋਮਗਾਰਡ ਦਾ ਜਿਹੜਾ ਮਾਣ ਭੱਤਾ ਪੈਨਸ਼ਨ ਆ ਤੇ ਬਾਕੀਆਂ ਜਿਹੜੀਆਂ ਸਾਡੀਆਂ ਹੋਮਗਾਰਡ ਦੀਆਂ ਮੰਗਾਂ ਉਹਨਾਂ ਨੂੰ ਪੂਰਾ ਕੀਤਾ ਜਾਵੇ। ਹੁਣ ਜਿਹੜਾ ਸਾਡਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ। ਅੱਜ ਅਸੀਂ ਸੰਗਰੂਰ ਮੀਟਿੰਗ ਕੀਤੀ ਹੈ, ਸਾਡੀ ਸ਼ਾਇਦ ਤੀਜੀ ਮੀਟਿੰਗ ਆ ਜ਼ਿਲ੍ਹਾ ਸੰਗਰੂਰ ਦੇ ਵਿੱਚ। ਇੱਥੇ ਮੀਟਿੰਗਾਂ ਜ਼ਿਆਦਾ ਵੱਧ ਤੋਂ ਵੱਧ ਸਾਨੂੰ ਕਿਉਂ ਕਰਨੀਆਂ ਪਈਆਂ? ਕਿਉਂਕਿ ਇਹ ਜਿਹੜਾ ਜਿਹੜਾ ਸੰਗਰੂਰ ਆ, ਇਹ ਬਹੁਤ ਹੀ ਸਤਿਕਾਰਯੋਗ ਮਾਨਯੋਗ ਭਗਵੰਤ ਸਿੰਘ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਸ਼ਹਿਰ ਆ ਇਹ। ਹੁਣ ਜਿਹੜਾ ਸਾਡਾ ਦੌਰ ਆ, ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਹਨ, ਬਹੁਤ ਹੀ ਜਲਦੀ ਮੀਟਿੰਗਾਂ ਕਰਕੇ ਅੱਗੇ ਤੋਂ ਜੋ ਸੰਘਰਸ਼ ਦੀ ਰੂਪ ਰੇਖਾ ਹੋਈ ਉਹ ਲਿਖੀ ਜਾਏਗੀ। ਔਰ ਇਹਦੇ ਦੌਰਾਨ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਰਿਟਾਇਰ ਰਜਿਸਟਰ ਨੰਬਰ ਇੱਕ ਸੌ ਸੈਂਤੀ ਔਰ ਬਾਕੀ ਸਾਡੇ ਨਾਲ ਇੱਕ ਸੌ ਉਣਹੱਤਰ ਦੇ ਨੁਮਾਇੰਦੇ ਪ੍ਰਧਾਨ ਸਾਹਿਬ ਸਾਡੇ ਨਾਲ ਸ਼ਾਮਲ ਨੇ, ਸਾਨੂੰ ਬਹੁਤ ਜਲਦੀ ਤੋਂ ਜਲਦੀ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਅਸੀਂ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਜੀ ਨੂੰ ਮਿਲ ਕੇ ਆਪਦੀਆਂ ਮੰਗਾਂ ਤੋਂ ਜਾਣੂ ਕਰਾ ਸਕੀਏ ਤੇ ਜਲਦੀ ਤੋਂ ਜਲਦੀ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਕੀਤੀਆਂ ਜਾਣ।
ਭਾਈ, ਨਾਮ ਕੀ ਤੁਹਾਡਾ ਤੇ ਤੁਸੀਂ ਕਿੱਥੋਂ ਆਏ ਹੋ?
ਮ- ਨਾਮ ਦੇ ਦੇਵੀ ਦਿਆਲ ਸ਼ਰਮਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਔਨ ਡਿਊਟੀ ਜ਼ਿਲ੍ਹਾ ਰੋਪੜ।
ਅੱਜ ਕਿਸ ਤਰ੍ਹਾਂ ਦੀ ਮੀਟਿੰਗ ਹੋਈ, ਤੁਹਾਡਾ ਕੀ ਪ੍ਰੋਗਰਾਮ ਲਿਖਿਆ ਗਿਆ?
ਅਸੀਂ ਅੱਜ ਆਪਣੇ ਜਿਹੜੇ ਜਵਾਨਾਂ ਨਾਲ ਜਿਹੜੀ ਮੀਟਿੰਗ ਕੀਤੀ ਹੈ, ਜਨਰਲ ਡਿਊਟੀ ਕਰਨ ਵਾਲੇ ਰਿਟਾਇਰ ਜਵਾਨਾਂ ਨਾਲ, ਉਹ ਅਸੀਂ ਮੀਟਿੰਗ ਜਵਾਨਾਂ ਨੂੰ ਜਗਾਉਣ ਵਾਸਤੇ ਕੀਤੀ ਹੈ ਵੀ ਸਾਡਾ ਜਿਹੜਾ ਭਵਿੱਖ ਹੈ, ਅਸੀਂ ਆਪਣਾ ਦੁੱਖੜਾ ਮਾਣਯੋਗ ਮੁੱਖ ਮੰਤਰੀ ਸਾਹਿਬ ਸ੍ਰੀ ਭਗਵੰਤ ਮਾਨ ਜੀ ਨੂੰ ਮਿਲ ਕੇ ਸੁਣਾਈਏ ਵੀ ਜਲਦੀ ਤੋਂ ਜਲਦੀ ਸਾਡਾ ਮੁੱਖ ਮੰਤਰੀ ਸਾਹਿਬ ਸਾਨੂੰ ਮਿਲਣ ਦਾ ਸਮਾਂ ਦੇ। ਸਿਰਫ ਪੰਜ ਮਿੰਟ ਵਾਸਤੇ ਅਸੀਂ ਗੱਲਬਾਤ ਹੀ ਕਰਨੀ ਹੈ, ਜੋ ਕਿ ਆਪਣੇ ਦੁੱਖੜੇ ਉਹਨਾਂ ਦੇ ਧਿਆਨ ਚ ਲਿਆ ਦਈਏ। ਸਾਡੇ ਵਿਭਾਗ ਦੇ ਵਿੱਚ Shri Harmanjeet Singh, division commandant Patiala range Patiala, ਵਾਧੂ ਚਾਰਜ ਡਿਪਟੀ ਕਮਾਂਡੈਂਟ ਜਨਰਲ, ਜਿਹੜਾ ਸਟੇਟ ਹੈੱਡਕੁਆਟਰ ਹੋਮਗਾਰਡ ਵਿਖੇ ਤੈਨਾਤ ਕੀਤਾ ਗਿਆ, ਇਹ ਜਵਾਨਾਂ ਦੀ ਜ਼ਿੰਦਗੀ ਖਰਾਬ ਕਰ ਰਿਹਾ। ਜਦੋਂ ਸਰਕਾਰ ਹਰ ਪੱਖੋਂ ਜਵਾਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਨੂੰ ਤਿਆਰ ਆ, ਇਹ ਅਧਿਕਾਰੀ ਸਾਡੇ ਵਿਭਾਗ ਦੇ ਜਵਾਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਹਰਾਸਮੈਂਟ ਕਰ ਰਿਹਾ। ਕਿਉਂ ਨਾ ਕਿਉਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਵੇ ਇਸ ਨੂੰ। ਇਹਦੇ ਖਿਲਾਫ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਵਿਜੀਲੈਂਸ ਨੂੰ ਕਰਪਸ਼ਨ ਦਾ ਕੇਸ ਦਿੱਤਾ ਗਿਆ, ਉਹਦੇ ਸੰਬੰਧ ਵਿੱਚ ਇਹਨੂੰ ਇਹਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਇਹਦੀ ਬਦਲੀ ਕਰਕੇ ਇਹਨੂੰ ਫਿਰੋਜ਼ਪੁਰ ਰੇਂਜ ਲਾਇਆ ਜਾਵੇ, ਇੱਥੇ ਸਟੇਟ ਹੈੱਡਕੁਆਟਰ ਦੇ ਵਿੱਚ ਡੀਆਈਜੀ ਆਈਪੀਐਸ ਪੁਲਿਸ ਅਧਿਕਾਰੀ ਤੈਨਾਤ ਕੀਤਾ ਜਾਵੇ।
ਹੋਮਗਾਰਡ ਦੀ ਮੀਟਿੰਗ ਹੋਈ ਅੱਜ, ਉਹਦੇ ਵਿੱਚ ਕੀ ਫੈਸਲਾ ਲਿੱਤਾ ਗਿਆ?
ਉਹਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਸਾਡੀ ਜਵਾਨਾਂ ਦੀ ਜਿਹੜੀਆਂ ਮੰਗਾਂ ਨੇ, ਰਿਟਾਇਰ ਜਵਾਨਾਂ ਦੀਆਂ, ਅੱਤਵਾਦ ਤੋਂ ਲੈ ਕੇ ਜਿਹੜੇ ਅੱਜ ਤੱਕ ਇੰਨਾ ਸੰਘਰਸ਼ ਕਰਦੇ ਆ ਰਹੇ ਨੇ, ਦੇਸ਼ ਲਈ ਕੁਰਬਾਨੀਆਂ ਕਰ ਰਹੇ ਨੇ, ਇਹਨਾਂ ਦਾ ਜਿਹੜਾ ਮੇਨ ਮੁੱਦਾ ਪੈਣਾ ਤਾਂ ਪੈਨਸ਼ਨ ਬਾਰੇ ਅਸੀਂ ਬਾਰ-ਬਾਰ ਅਸੀਂ ਰਿਕੁਐਸਟਾਂ ਕਰ ਚੁੱਕੇ, ਭੇਜ ਵੀ ਚੁੱਕੇ, ਲਿਖੇ, ਤੇ ਜਿਹੜੀ ਜਾਇਜ਼ ਮੰਗਾਂ ਨੇ ਉਹ ਵੀ ਅਸੀਂ ਲੈਣ ਨੂੰ ਰਿਕੁਐਸਟ ਕਰਾਂਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਤੇ ਟੇਬਲ ਤੇ ਬੈਠ ਕੇ ਗੱਲਬਾਤ ਕਰਾਂਗੇ।